ਕਈ ਭੈਣਾਂ ਮੈਨੂੰ ਪੁੱਛਦੀਆਂ ਕਿ ਦੀਦੀ, ਅਸੀਂ ਇੰਨੇ ਸਟ੍ਰੈਸ 'ਚ, ਅਸੀਂ ਇੰਨੇ ਟਰੋਮਾ 'ਚ ਜਾ ਰਹੀਆਂ, ਸਾਡੇ ਨਾਲ ਇੰਨਾ ਕੁਛ ਕਰ ਗਿਆ, ਸਾਨੂੰ ਫਾਈਨੈਂਸ਼ੀਅਲੀ ਖਰਾਬ ਕਰ ਗਿਆ, ਸਾਡੇ ਕੋਲ ਗੱਡੀ ਨਹੀਂ, ਅਸੀਂ ਇੱਦਾਂ, ਹਾਏ ਅਸੀਂ ਮਰ ਮੁੱਕ ਗਈਆਂ। ਤੇ ਦੀਦੀ ਉਹ ਲਾਈਫ ਦੇ ਵਿੱਚ ਖੁਸ਼ ਆ, ਕੱਲ੍ਹ ਹਜੇ ਫੋਟੋ ਪਾਈ ਫੇਸਬੁੱਕ ਦੇ ਉੱਤੇ, ਬੜਾ ਸ਼ਰਾਬ ਸ਼ਰੂਬ ਪੀ ਰਿਹਾ ਆਪਣੇ ਫਰੈਂਡਸ ਨਾਲ ਬਹਿ ਕੇ। ਦੇਖੋ ਮੇਰੀ ਭੈਣੋ, ਕਿੰਨੀ ਕੁ ਦੇਰ ਤੱਕ ਇਹ ਜਿੰਗਾ ਲਾਲਾ ਕਰ ਲੈਣਗੇ, ਕਿੰਨੀ ਕੁ ਦੇਰ ਤੱਕ ਜਿੰਗਾ ਲਾਲਾ ਕਰ ਲੈਣਗੇ? ਐਟ the and ਸੁੱਕੀ ਲਾਲਾ ਹੀ ਹੋਣਾ। ਸੁੱਕੀ ਲਾਲਾ ਕਿੱਦਾਂ ਹੋਣਾ? ਇਹਨਾਂ ਨੇ ਆਪਣੇ ਇਮੋਸ਼ਨਸ ਛੇ ਮਹੀਨੇ ਨਿਕਲ ਜਾਣਗੇ, ਸ਼ਰਾਬ ਪੀ ਲੈਣਗੇ, ਅਸੀਂ ਫਨ ਕਰ ਲਈਏ, ਭੰਗ ਪੀ ਲੈਣਗੇ, ਅਸੀਂ ਭੁੱਲ ਜਾਈਏ ਜੋ ਹੋਇਆ। ਐਟ the and ਛੇ ਮਹੀਨੇ, ਸਾਲ, ਡੇਢ ਸਾਲ, ਹੱਦ ਦੋ ਸਾਲ, ਕਿੰਨੇ ਸਾਲ ਵਾਪਸ ਬੈਕ ਟਰੋਮਾ 'ਚ ਆ ਜਾਣਾ। ਜਦੋਂ ਇਹਨਾਂ ਨੂੰ ਕੋਈ ਕੁੱਤਾ ਬਿੱਲਾ ਟੱਕਰ ਗਿਆ, ਫਿਰ ਇਹਨਾਂ ਨੂੰ ਯਾਦ ਆਉਂਦੀ ਆ, ਯਾਰ ਉਹ ਵਾਈਫ ਮਟੀਰੀਅਲ ਸੀ, ਉਹ ਚੰਗੀ ਸੀ। ਪਰ ਉਦੋਂ ਤੱਕ ਜਨਾਨੀ ਆਪਣਾ ਮੂਵ ਔਨ ਕਰ ਚੁੱਕੀ ਹੁੰਦੀ ਆ, ਜਾਂ ਤਾਂ ਕਿਸੇ ਹੋਰ ਬੰਦੇ ਨਾਲ ਤੇ ਜਾਂ ਆਪਣੇ ਕਰੀਅਰ 'ਚ, ਤੇ ਫਿਰ ਉਹ ਆਪਣੇ ਝੁੱਗੇ ਨਾਲ ਕਿਉਂ ਬੰਨੇਗੀ ਇਹਨਾਂ ਨੂੰ, ਪੌਂਚੇ ਦੇ ਨਾਲ। ਫਿਰ ਸਾਰੀ ਉਮਰ ਪਛਤਾਉਂਦੇ ਰਹਿੰਦੇ ਆ। ਫਿਰ ਇਹਨਾਂ ਦੇ ਨਾ ਤਾਂ ਬੱਚੇ ਹੱਥ ਆਉਂਦੇ ਆ ਤੇ ਨਾ ਇਹ ਇਹਨਾਂ ਨੂੰ ਬੱਚੇ ਚੰਗਾ ਹੀ ਸਮਝਦੇ ਆ, ਠੀਕ ਆ, ਕਿਉਂਕਿ ਬੱਚਿਆਂ ਨੂੰ ਪਤਾ ਹੁੰਦਾ ਕਿ ਉਹਨਾਂ ਦੀ ਮਾਂ, ਉਹ ਦੇਖਦੇ ਆ ਕਿ ਉਹਨਾਂ ਨੇ ਕਿੰਨਾ ਔਖਾ ਹੋ ਕੇ ਸਾਡੀ ਮਾਂ ਨੇ ਸਾਨੂੰ ਸਟੈਂਡ ਅਪ ਕੀਤਾ ਆ, ਸਾਨੂੰ ਪੜ੍ਹਾਇਆ ਲਿਖਾਇਆ, ਉਹ ਕਿੰਨੀ ਔਖੀ ਹੁੰਦੀ ਰਹੀ ਆ। ਦੇ ਨੋ ਬੱਚੇ ਸੈਂਸ ਕਰਦੇ ਆ। ਇਹਨਾਂ ਦੀ ਪੈਂਪਰਿੰਗ ਕਰਨੀ ਬੰਦ ਕਰੋ ਮੇਰੀਓ ਭੈਣੋ, ਇਹਨਾਂ ਦੇ ਚਿੱਤੜ ਥਪੜਾਉਣੇ ਬੰਦ ਕਰੋ, because ਅਸੀਂ ਇਹਨਾਂ ਦੀਆਂ ਘਰ ਵਾਲੀਆਂ ਸੀ, ਇਹਨਾਂ ਦੀਆਂ ਮਾਵਾਂ ਨਹੀਂ ਹੈਗੀਆਂ। ਇਹ ਉਹੀ ਐਕਸਪੈਕਟ ਕਰਦੇ ਜੋ ਆਪਣੀ ਮਾਂ ਤੋਂ ਐਕਸਪੈਕਟ ਕਰਦੇ ਆ, ਵੀ ਸਾਨੂੰ ਇਹ ਰੋਟੀ ਪਾਣੀ ਬੈੱਡ ਤੇ ਬੈਠੀ ਨੂੰ ਦਵੇ, ਆਉਂਦੇ ਨੂੰ ਬੁੱਗੂ ਸ਼ੋਨਾ ਜਾਦੂ ਟੋਨਾ ਕਰੇ, ਗੁੱਗੀ ਮੁੱਗੀ ਕਰੇ, ਗਿੱਲੂ ਗਿੱਲੂ ਇੱਲੂ ਇੱਲੂ ਕਰੇ। ਕੋਈ ਜ਼ਰੂਰਤ ਨਹੀਂ ਆ। ਜਿਹੜੇ ਬੰਦੇ ਤਾਂ ਰਿਸਪੌਂਸੀਬਲ ਆ ਉਹਨਾਂ ਨੂੰ ਕਰੋ, ਕਿਉਂਕਿ ਉਹ ਤੁਹਾਡੇ ਸਿਰ ਦੇ ਸਾਈਂ ਆ। ਜਿਹੜੇ ਕਲੇਸ਼ੀ ਆ ਇੱਦਾਂ ਦੇ, ਜਿਹੜੇ ਸਿਰਫ ਆਪਣਾ ਮਤਲਬ ਭਾਲਦੇ ਆ, ਉਹਨਾਂ ਨੂੰ ਕੋਈ ਜ਼ਰੂਰਤ ਨਹੀਂ ਇਹ ਕੰਮ ਉਹ ਕਰਨ ਦੀ। ਮੈਂ ਤੁਹਾਨੂੰ ਆਪਣੀ ਲਾਈਫ ਤੋਂ ਇੱਕ ਐਗਜ਼ਾਮਪਲ ਦਿੰਨੀ ਆ। ਬਰਥਡੇ ਮਨਾਉਂਦੇ ਹਾਂ ਆਪਾਂ, ਹਨਾ, ਆਪਾਂ ਨੂੰ ਵੀ ਪਤਾ ਹੁੰਦਾ ਚਲੋ ਆਪਾਂ ਸਾਲ ਸਾਲ ਬੁੱਢੇ ਹੋ ਰਹੇ ਹਾਂ, ਕੋਈ ਇੰਨਾ ਉਹ ਨਹੀਂ ਹੈਗਾ। ਜਦੋਂ ਤਾਂ ਇਹਨਾਂ ਨੂੰ ਆਪ ਕੋਈ ਚੀਜ਼ ਲੈ ਕੇ ਦੇਣੀ ਪੈਂਦੀ ਆ ਤਾਂ ਇਹਨਾਂ ਨੂੰ ਹੁੰਦਾ ਅਸੀਂ ਲੈ ਕੇ ਨਾ ਦਈਏ। ਜਦੋਂ ਜਨਾਨੀ ਤੋਂ ਖਾਣਾ ਹੁੰਦਾ, ਇਹਨਾਂ ਨੂੰ ਚੌਵੀ ਘੰਟੇ ਇਹਨਾਂ ਦੇ ਮੂੰਹ ਅੱਡਿਆ ਹੀ ਹੁੰਦਾ ਆ, ਠੀਕ ਆ। ਇਹ ਕਲੇਸ਼ੀਆਂ ਦੀ ਗੱਲ ਕਰ ਰਹੀ ਆ। ਤੇ ਇਹਨਾਂ ਨੇ ਕੀ ਕਰ, ਮੇਰੇ ਨਾਲ ਕੀ ਹੁੰਦਾ ਸੀ, ਪੰਜ ਸੌ ਡਾਲਰ ਦੀਆਂ ਨੱਤੀਆਂ ਦਿੱਤੀਆਂ ਮੈਂ, ਹਨਾ, ਤੇ ਬੜੀ ਖੁਸ਼ੀ ਖੁਸ਼ੀ ਪਾਈਆਂ ਲਾਈਆਂ। ਚਲੋ ਇੱਕ ਵਾਰੀ ਨਾ ਆਰਗਿਊਮੈਂਟ ਹੋ ਗਏ। ਮੈਂ ਨਾ ਬਰਥਡੇ 'ਤੇ ਇੰਨੇ ਇੰਨੇ ਸੋਹਣੇ ਗਿਫਟ ਲੈ ਕੇ ਦਿੱਤੇ ਸੀ, ਉਹਦੇ ਵਿੱਚ ਕੁਛ ਐਕਸਪੈਂਸਿਵ ਸੀਗੇ ਅਤੇ ਕੁਛ ਨੋਰਮਲ ਸੀਗੇ। ਬਹੁਤ ਸੋਹਣਾ ਸੀ ਇੱਕ ਦਿਲ ਵਾਲਾ ਇੱਦਾਂ, ਜਿੱਦਾਂ ਨਾ ਸਟੀਲ ਦਾ, ਬਹੁਤ ਸੋਹਣਾ ਸੀ, ਰੱਖਣ ਨੂੰ ਸੀਗਾ, ਜਿੱਦਾਂ ਘਰ 'ਚ ਡੈਕੋਰੇਸ਼ਨ ਲਈ ਰੱਖੀਦਾ। ਗੁੱਸੇ 'ਚ ਆ ਕੇ ਇੱਕ ਮੈਂ ਘਰ 'ਚ ਲੜੀਆਂ ਲਾਈਆਂ ਹੋਈਆਂ ਸੀ ਆਪਣੇ ਬੱਚੇ ਲਈ, ਤਿੰਨ ਮਹੀਨੇ ਦਾ ਮੁੰਡਾ ਸੀ ਮੇਰਾ, ਉਹ ਚਾਰ ਚੁਫੇਰਾ ਦੇਖਦਾ ਹੁੰਦਾ ਸੀ, ਜਿੱਦਾਂ ਬੱਚੇ ਲਈ ਆਪਾਂ ਲਾ ਦਿੰਦੇ ਨਾ ਬਲੂਨ ਲਾ ਦਿੰਦੇ ਹਾਂ ਜਾਂ ਫਿਰ ਇੱਦਾਂ। ਗੁੱਸੇ 'ਚ ਆ ਕੇ ਤੋੜ ਦਿੱਤੀਆਂ ਅਤੇ ਫਿਰ ਜੀ ਲਿਆ ਕੇ ਵੀ ਨਹੀਂ ਦਿੱਤੀਆਂ, ਦੁਬਾਰਾ ਲਾਈਆਂ ਵੀ ਨਹੀਂ।
ਠੀਕ ਆ। ਤੇ ਉਹ ਜਿਹੜੇ ਗਿਫਟ ਸੀ, ਉਹ ਚੱਕ ਕੇ ਬਿੰਨ 'ਚ ਮਾਰੇ। ਗੁੱਸਾ ਮੈਨੂੰ ਵੀ ਬੜਾ ਆਇਆ। ਉਹ ਬਿੰਨ, ਇਹ ਹਰਕਤਾਂ ਦੱਸਣ ਲੱਗੀ ਬੰਦੇ ਕਿੱਦਾਂ ਕਰਦੇ ਆ। ਉਹ ਚੱਕ ਕੇ ਬਿੰਨ 'ਚ ਮਾਰੇ। ਚਲੋ ਮੈਂ ਕਿਹਾ ਕੋਈ ਨਹੀਂ, ਮੇਰੇ ਪੈਸੇ ਸੀਗੇ ਥੋੜ੍ਹੇ ਜਿੰਨੇ ਵੀ ਸੀਗੇ, ਚਲੋ ਗਿਆ ਆ। ਸਮਾਨ ਕਿੰਨੇ ਡੇਢ ਸੌ ਦੋ ਸੌ ਦਾ ਹੋਊਗਾ, ਚੱਲ ਕੋਈ ਗੱਲ ਨਹੀਂ। ਪਰਫਿਊਮ ਸਾਂਭ ਕੇ ਗੱਡੀ 'ਚ ਰੱਖ ਲਿਆ ਕਿਉਂਕਿ ਉਹ ਮਹਿੰਗਾ ਸੀ, ਉਹਦੀ ਪਰਫਿਊਮ ਦੀ ਸਮੈਲ ਸੋਹਣੀ ਸੀ। ਨੱਤੀਆਂ ਹੀ ਸੁੱਟੀਆਂ ਆਰਗੂਮੈਂਟ 'ਚ, ਨੱਤੀਆਂ ਵੀ ਮੂਹਰੇ ਚੱਕ ਕੇ ਮਾਰਨੀਆਂ ਚਾਹੀਦੀਆਂ ਸੀ ਕਿਉਂਕਿ ਉਹ ਸੋਨੇ ਦੀਆਂ ਸੀ, ਗਿਫਟ ਨਹੀਂ। ਗਿਫਟ ਤਾਂ ਉਹ ਵੀ ਸੀ ਜਿਹੜੇ ਚੁੱਕ ਕੇ ਸੱਟੇ, ਨੱਤੀਆਂ ਵੀ ਗਿਫਟ ਸੀ, ਉਹ ਵੀ ਚੱਕ ਕੇ ਮੂਹਰੇ ਮਾਰਨਾ ਸੀ, ਉਹ ਨਹੀਂ। ਫੇਰ ਜੀ ਇਹਨਾਂ ਦੀ ਔਕਾਤ ਦੇਖ ਲਓ, ਝਾਂਜਰਾਂ ਚਾਂਦੀ ਦੀਆਂ ਵੀ ਨਹੀਂ, ਸਾਡੀਆਂ ਮੇਲੇ ਜਿਹੇ ਚੋਂ ਲਈਆਂ ਹੁੰਦੀਆਂ ਜਿਹੜੀਆਂ ਕਾਂਟੇ ਕੂੰਟੇ ਜਿਹੇ ਜਿਹੜੇ ਹੁੰਦੇ ਆ, ਉਹ ਲਿਆਂਦੇ ਸੀ। ਉਹ ਮੈਂ ਹੈਲਥ ਕੇਅਰ 'ਚ ਕੰਮ ਕਰਦੀ ਸੀ, ਉਹ ਮੈਂ ਜਰਾਬਾਂ ਥੱਲੇ ਦੀ ਪਾ ਲੈਂਦੀ ਸੀ। ਉਹਦਾ ਕੁੰਡਾ ਮੁੜ ਗਿਆ, ਮੈਂ ਨਹਾਉਣ ਟਾਈਮ ਲਾਹ ਕੇ ਰੱਖ ਦਿੱਤੀਆਂ। ਮੈਂ ਚਲੋ ਕੁੰਡਾ ਮੁੜ ਗਿਆ, ਲਾਹ ਕੇ ਰੱਖ ਦਿੰਦੇ, ਫਿਰ ਪਾ ਲਾਂਗੇ, ਚੱਕ ਕੇ ਰੱਖੀਆਂ ਹੋਈਆਂ। ਮੈਂ ਇੱਦਾਂ ਲਾਹ ਕੇ ਰੱਖੀ, ਮੇਰੀ ਆਦਤ ਸੀਗੀ। ਮੇਰਾ ਜਦੋਂ ਪਹਿਲਾ ਵਿਆਹ ਹੋਇਆ ਸੀ, ਮੈਂ ਸੋਨੇ ਦੀਆਂ ਚੇਨਾਂ ਇੱਦਾਂ ਲਾਹ ਕੇ ਰੱਖ ਦਿੰਦੀ ਹੁੰਦੀ ਸੀ, ਤਾਂ ਮੈਨੂੰ ਉਹਨਾਂ ਨੇ ਕਹਿਣਾ ਵੀ ਗਗਨ ਕੰਮ ਵਾਲੀਆਂ ਨੇ ਚੁੱਕ ਕੇ ਲੈ ਜਾਣੀਆਂ, ਤੂੰ ਗਲੇ 'ਚ ਪਾ ਲਾ, ਹਨਾ। ਉਹਨਾਂ ਨੇ ਮੇਰਾ ਕਦੇ ਇੱਦਾਂ ਚੀਜ਼ ਖੋਹੀ ਨਹੀਂ ਸੀ ਮੇਰੇ ਤੋਂ, ਮੈਂ ਖੁਦ ਦਿੱਤੇ ਦਿੱਤੀ। ਉਹਨੇ ਕੀ ਕੀਤਾ, ਚਾਂਦੀ ਦੀਆਂ ਜਿਹੜੀਆਂ, ਚਾਂਦੀ ਦੀਆਂ ਕਾਹਨੂੰ, ਸੜੀਆਂ ਜਿਹੀਆਂ ਝਾਂਜਰਾਂ ਚੱਕ ਕੇ ਲੁਕੋਤੀਆਂ। ਮੈਂ ਲੱਭਦੀ ਫਿਰਾਂ, ਮੈਂ ਕਿਹਾ ਕਿੱਥੇ ਆ ਕਿੱਥੇ ਆ, ਕਹਿੰਦਾ ਤੂੰ ਤਾਂ ਸੁੱਟ ਦੇਣੀਆਂ ਸੀਗੀਆਂ। ਚੱਕ ਕੇ ਸਾਰਾ ਕੁਛ ਨਾ, ਕਾਂਟੇ, ਟਿੱਕਾ, ਦੂਜਾ, ਝਾਂਜਰਾਂ ਲਿਜਾ ਕੇ ਗੱਡੀ ਦੇ ਡੈਸ਼ਬੋਰਡ 'ਚ ਲੁਕੋ ਲਈਆਂ। ਆਹ ਔਕਾਤ ਹੈ ਇਹਨਾਂ ਦੀ, ਇੱਥੋਂ ਪਤਾ ਲੱਗਦਾ। ਅੱਜ ਤੱਕ ਮੈਂ ਕਿਸੇ ਨੂੰ ਜਿਹੜੀ ਚੀਜ਼ ਲੈ ਕੇ ਦਿੱਤੀ, ਉਹ ਚੱਕ ਕੇ ਬਿੰਨ ਕਦੇ ਬਿੰਨ 'ਚ ਮਾਰੀ ਤੇ ਕਦੇ ਕੋਲ ਰੱਖ ਲਈ ਜਿਹੜੀ ਮਹਿੰਗੀ ਆ, ਤੇ ਜਿਹੜਾ ਮੈਨੂੰ ਕੁਛ ਦਿੱਤਾ, ਜਿਹੜਾ ਕਿਸੇ ਕਿਸੇ ਖੂਹ ਖਾਤੇ 'ਚ ਵੀ ਨਹੀਂ ਆਉਂਦਾ ਸਸਤਾ ਸਮਾਨ, ਉਹ ਵੀ ਚੱਕ ਕੇ ਲੁਕੋ ਲਿਆ ਵੀ ਦੱਸ ਤੁਸੀਂ ਪਾਉਣੀਆਂ ਝਾਂਜਰਾਂ, ਤੁਸੀਂ ਟਿੱਕਾ ਲਾਉਣਾ ਆ, ਜਦ ਕਿ ਮੈਂ ਕੋਈ ਲਾਣ ਪਾਣ ਦੀ ਸ਼ੌਕੀਨ ਨਹੀਂ ਹੈਗੀ ਇੰਨੀ ਕਿ ਮੈਂ ਕਾਂਟੇ ਲਾ ਲਾਂ। ਮੇਰੇ ਤੁਸੀਂ ਜਿੰਨੀਆਂ ਮਰਜ਼ੀ ਵੀਡੀਓ ਦੇਖ ਲਓ ਸ਼ੁਰੂਆਤ ਤੋਂ ਲੈ ਕੇ, ਮੇਰੇ ਆਪ ਪਾਈਆਂ ਆ, ਮੈਨੂੰ ਲੱਗਦਾ ਪਤਾ ਨਹੀਂ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਪਾਈਆਂ ਨੂੰ, ਸਿਰਫ ਕੀ ਨੋਰਮਲ ਕੰਨ ਬਿੰਨੇ ਹੋ, that's it. ਤੇ ਜਦੋਂ ਪਾਉਣੀਆਂ ਹੋ ਗਈਆਂ ਮੈਂ ਆਪਣਾ ਲੈ ਕੇ ਪਾ ਲੂੰਗੀ, ਮੈਂ ਕਿਹੜਾ ਮਰੀ ਹੋਈ ਹਾਂ, ਹਨਾ, ਕਿ ਇਹਨਾਂ ਦੀਆਂ ਚੀਜ਼ਾਂ ਤੇ ਬੈਠੇ ਹੁੰਦੇ ਅਸੀਂ, ਤਾਂ ਕਰਕੇ ਕਹਿੰਦੀ ਹਾਂ। ਹੋਰ ਹੋਰ ਸੁਣ ਲਓ ਦੂਜੀ ਐਗਜ਼ਾਮਪਲ। ਮੈਂ ਨਾ ਔਨਲਾਈਨ ਮੈਨੂੰ ਕੱਪੜੇ ਮੰਗਾਉਣ ਦਾ ਸ਼ੌਂਕ ਸੀ, ਜਿੱਦਾਂ ਕੁੜੀਆਂ ਨੂੰ ਵਨ ਪੀਸ ਪੂਰਾ ਫਰੋਕ ਹੁੰਦੀ ਹੈ ਨਾ, ਜਿੱਦਾਂ ਪੂਰੀਆਂ ਬਾਹਾਂ ਦੀ, ਮੈਂ ਕਦੇ ਉਹ ਪਾਏ ਕਦੇ ਅੱਜ ਤੱਕ ਪਾਏ ਨਹੀਂ ਸੀ ਸਲੀਵਲੈਸ, ਪਰ ਹੁਣ ਮੈਂ ਸਾਰਾ ਕੁਛ ਹੀ ਪਾਉਂਦੀ ਹਾਂ, ਠੀਕ ਆ, ਕਿਉਂਕਿ ਮੈਨੂੰ ਖੁਦ ਨੂੰ ਕੰਫਰਟੇਬਲ ਨਹੀਂ ਸੀ ਲੱਗਦਾ ਹੁੰਦਾ। ਮੈਂ ਫੁੱਲ ਸਲੀਵ ਨਾ ਮੰਗਾਈਆਂ ਹੋਈਆਂ ਸੀਗੀਆਂ, ਬੜੇ ਘੈਂਟ ਸੀਗੀਆਂ, ਇੱਦਾਂ ਲੰਬੀਆਂ ਲੰਬੀਆਂ, ਉਹਨਾਂ ਨੂੰ ਪਾੜ ਦਿੱਤਾ ਗਿਆ। ਮੈਂ ਆਪਣੇ ਪੈਸੇ ਦੀਆਂ ਮੰਗਾਈਆਂ ਸੀ, ਉਹ ਜਿਹਨੇ ਜਿਹੜਾ ਵੀ ਜ਼ਿੰਦਗੀ 'ਚ ਆਇਆ ਉਸ ਤੋਂ ਪਹਿਲਾਂ ਦੀਆਂ ਪਈਆਂ ਸੀ ਮੇਰੇ ਤੋਂ ਡਰੈਸਿਸ, ਉਹਨਾਂ ਨੂੰ ਹੱਥਾਂ ਨਾਲ ਖਿੱਚ ਕੇ ਪਾੜਿਆ ਗਿਆ ਕਿ ਇਹ ਸੋਹਣੀਆਂ ਨਹੀਂ ਲੱਗਦੀਆਂ ਤਾਂ ਨਾ ਮੈਂ ਪਾਣ ਨਹੀਂ ਦੇਣੀਆਂ। ਕਿਉਂ ਬਈ? ਤੁਹਾਡੇ ਪਿਓ ਦਾ ਰਾਜ ਆ, ਜਦੋਂ ਤੁਸੀਂ ਆਪ ਤਾਂ ਕੁਝ ਲੈ ਕੇ ਦੇਣਾ ਨਹੀਂ, ਤੇ ਮੇਰੀਆਂ ਪਈਆਂ ਹੋਈਆਂ ਚੀਜ਼ਾਂ ਫਾੜ ਦਿੱਤੀਆਂ ਗਈਆਂ। ਮੇਰਾ ਘਰ ਵਾਲਾ ਮੇਰੀਆਂ ਚੀਜ਼ਾਂ ਨਹੀਂ ਸੀ ਫਾੜਦਾ ਹੁੰਦਾ। ਮੈਂ ਜੋ ਪਾ ਲਵਾਂ ਉਹ ਉਹ ਓਕੇ ਹੁੰਦਾ ਸੀਗਾ। ਮੈਂ ਸਕਰਟਾਂ ਵੀ ਪਾਈਆਂ ਆ ਉਹਦੇ ਨਾਲ ਰਹਿੰਦੇ ਹੋਏ, ਸਟਾਕਿੰਗਸ ਦੇ ਨਾਲ। ਉਹਨੇ ਮੈਨੂੰ ਕਦੇ ਟੋਕਿਆ ਟਕਾਇਆ ਨਹੀਂ ਸੀਗਾ ਕਿ ਤੂੰ ਕਿਉਂ ਪਾਉਂਦੀ ਆ। ਮੇਰੀਆਂ ਬਹੁਤ ਪੁਰਾਣੀਆਂ ਪਹਿਲਾਂ ਫੋਟੋ ਪਈਆਂ ਸੀਗੀਆਂ, ਉਹਦੇ ਵਿੱਚ ਹਜੇ ਵੀ ਹੈਗੀਆਂ ਆ, ਨਿੱਕਰ ਪਾਈ ਹੋਈ ਆ ਮੈਂ ਤੇ ਬਟ ਉਹਦੇ ਨਾਲ ਮੈਂ ਸਟਾਕਿੰਗ ਥੱਲੇ ਪਾਈਆਂ ਹੋਈਆਂ, because ਮੈਂ ਕਦੇ ਨੰਗੀਆਂ ਲੱਤਾਂ ਕੱਢ ਕੇ ਨਹੀਂ ਤੁਰ ਸਕਦੀ। ਮੈਨੂੰ ਮੈਨੂੰ ਖੁਦ ਨੂੰ ਕੰਫਰਟੇਬਲ ਫੀਲ ਨਹੀਂ ਹੁੰਦਾ। ਉਸ ਟਾਈਮ ਹੁੰਦਾ ਨਹੀਂ ਸੀ ਕਿਉਂਕਿ ਮੈਂ ਇੱਕ ਵਿਆਹੀ ਸੀਗੀ ਤੇ ਮੈਂ ਪਾ ਲੈਂਦੀ ਸੀ, ਮੈਨੂੰ ਉਹਨੇ ਕਦੇ ਟੋਕਿਆ ਨਹੀਂ ਸੀ। ਤੇ ਇੱਥੇ ਤਾਂ ਲੌਂਗ ਡਰੈਸਿਸ ਸੀਗੀਆਂ ਜਿਹਦੇ 'ਚ ਕੁਛ ਕੁਛ ਦਿਖਦਾ ਵੀ ਨਹੀਂ ਸੀ, ਕੁਛ ਇੱਦਾਂ ਵੀ ਨਹੀਂ ਸੀਗਾ, ਉਹ ਫਾੜ ਦਿੱਤੀਆਂ ਗਈਆਂ। ਫਿਰ ਕਹਿੰਦੇ ਆ ਜਨਾਨੀ ਕਲੇਸ਼ਣ ਆ, ਹਨਾ, ਆਪ ਕੁਛ ਲੈ ਕੇ ਨਹੀਂ ਦੇਣਾ। ਤੇ ਮੈਂ ਤੁਹਾਨੂੰ ਭੈਣਾਂ ਨੂੰ ਇਹ ਗੱਲ ਸਮਝਾਉਂਦੀ ਆ, ਮੇਰੇ ਨਾਲ ਬਹੁਤ ਕੁਛ ਹੋਇਆ ਆ, ਮੈਂ ਸਹੀ ਆ। ਫਿਰ ਮੈਂ ਧਮਕੀ ਲਾਈ, ਮੈਂ ਕਿਹਾ ਬਚ ਕੇ, ਜਿੰਨੇ ਤੇਰੇ ਕੱਪੜੇ ਪਏ ਨਾ ਹੁਣ ਉਹਨੂੰ ਕੈਂਚੀਆਂ ਲੱਗਣਗੀਆਂ ਪਤਾ ਨਹੀਂ ਕਿਹੜੇ ਟਾਈਮ। ਚੱਕ ਕੇ ਕੱਪੜੇ ਸਾਰੇ ਗੱਡੀ 'ਚ ਰੱਖ ਲਏ। ਆਹ ਔਕਾਤ ਹੈ ਇਹਨਾਂ ਦੀ, ਇੰਨੀ ਛੋਟੀ। ਇਹ ਜੇ ਟਰਾਂਸਲੇਟ ਵੀ ਕਰਨਗੇ ਨਾ ਇਸ ਚੀਜ਼ ਨੂੰ, ਇਹਨਾਂ ਦੇ ਖਿਲਾਫ ਜਾਏਗੀ, ਕਿਉਂਕਿ ਇਹ ਚੀਜ਼ ਬਹੁਤ ਵਧੀਆ ਜਾਂਦੀ ਆ, ਕਿਉਂਕਿ ਇਹ ਮੇਰੇ ਨਾਲ ਹੋਇਆ, ਇਹ ਹੈਪਨ ਹੋਇਆ ਮੇਰੇ ਨਾਲ। ਮੈਂ ਬਹੁਤ ਸਿੰਨ ਸਿੰਨ ਕੇ ਜੀ ਆ, ਪਰ ਬਹੁਤ ਚੀਜ਼ਾਂ ਇਗਨੋਰ ਕਰਕੇ ਜੀ ਆ ਕਿ ਮੇਰਾ ਘਰ ਬਸ ਜਾਵੇ ਯਾਰ, it's okay ਵੀ ਜੇ ਬੰਦਾ ਮੇਰੇ ਨਾਲ ਇੱਦਾਂ ਕਰ ਰਿਹਾ, ਮੇਰਾ ਘਰ ਬਸ ਜਾਵੇ, ਕੋਈ ਗੱਲ ਨਹੀਂ ਯਾਰ, ਮੈਂ ਘਰ ਗ੍ਰਸਤੀ ਸਾਂਭਣ ਤੇਰੀ। ਹੁਣ ਵੀਰਿਆਂ ਦੀ ਇੱਕ ਸਟੋਰੀ ਆਉਣੀ ਆ, ਉਹਦੇ ਵਿੱਚ ਕੀ ਕੀਤਾ, ਉਹ ਜਨਾਨੀ ਕੋਲ ਪਹਿਲਾਂ ਬੱਚਾ ਵੀ ਸੀਗਾ, ਉਹ ਪਹਿਲਾਂ ਸਿੰਗਲ ਮਦਰ ਸੀ, ਉਹ ਸਿੰਗਲ ਮੁੰਡੇ ਨਾਲ ਵਿਆਹੀ ਤੇ ਉਹਨੇ ਕੀ ਕੀਤਾ, ਉਹਨੇ ਮਹਿੰਗੇ ਗਿਫਟ ਵੀ ਲਏ ਉਹ ਆਪਣੇ ਬੰਦੇ ਤੋਂ, ਵਿਆਹੀ ਹੋਈ ਸੀ, ਤੇ ਉਹ ਹੁਣ ਉਹ ਕਿਸੇ ਹੋਰ ਮੁੰਡੇ ਦੇ ਨਾਲ ਜਾ ਕੇ ਬੈਠੀ ਆ। ਇੱਦਾਂ ਦੀਆਂ ਵੀ ਹੁੰਦੀਆਂ, ਪਰ ਸਾਡੇ ਵਰਗੀਆਂ, ਮੈਂ ਘਰ ਗ੍ਰਸਤੀ ਬਣਾਉਣੀ ਚਾਹੀ, ਇੱਕ ਛੋਟਾ ਜਿਹਾ ਪਰਿਵਾਰ ਇਕੱਠਾ ਕਰਨਾ ਚਾਹਿਆ ਕਿ ਜਿਹੜੀ ਜਨਾਨੀ ਨੇ ਦਫਾ ਹੋਣਾ ਹੁੰਦਾ ਨਾ, ਗੂੰ ਖਾਣੇ ਹੁੰਦੇ ਆ, ਉਹ ਕਦੇ ਕਿਸੇ ਨਾਲ ਬੱਚਾ ਨਹੀਂ ਕਰਦੀ। ਇਹਨਾਂ ਦੇ ਸੈਂਸ ਪਾਵਰ ਇੰਨੀ ਘੱਟ ਆ, ਇਮੈਚੁਰ ਪਰਸਨ ਆ ਇਹ ਇੱਕ ਨੰਬਰ ਦੇ। ਉਹ ਕਦੇ ਜਨਾਨੀ ਉਸ ਬੰਦੇ ਨਾਲ ਬੱਚਾ ਕਰਕੇ ਆਪਣੀ ਘਰ ਗ੍ਰਸਤੀ ਨਹੀਂ ਬਸਾਊਗੀ। ਪਰ ਫਿਰ ਵੀ ਸਟਿਲ ਜੇ ਬੰਦਾ ਉਹਨੂੰ ਸਿੰਨੀ ਜਾ ਰਿਹਾ, ਸਿੰਨੀ ਜਾ ਰਿਹਾ, ਮੈਂ ਬਹੁਤ ਕੁਛ ਸਿਹਾ ਆ, ਤਾਂ ਕਰਕੇ ਮੈਂ ਹੀ ਇੱਥੇ ਅਵੇਅਰਨੈਸ ਦੇਣ ਲੱਗੀ ਆ। ਮੇਰੀਆਂ ਭੈਣਾਂ ਨੂੰ ਬਹੁਤ ਇੱਦਾਂ ਦੀ ਸ਼ਿਕਾਇਤ ਆਉਂਦੀ ਆ ਕਿ ਉਹ ਬਹੁਤ ਤੰਗ ਨੇ ਉਹਨਾਂ ਦੇ ਨਾਲ। ਤੇ ਭਾਈ ਇਹਨਾਂ ਨੂੰ ਜਦੋਂ ਇੱਕ ਬੰਦਾ ਕਹਿੰਦਾ ਮੈਂ ਜਨਾਨੀ ਛੱਡ ਦਿੱਤੀ ਤਾਂ ਬਹੁਤ ਗਰੂਰ ਮੰਨਿਆ ਜਾਂਦਾ, ਠੀਕ ਆ, ਵੀ ਲੈ ਜੀ ਇਹਨੇ ਤਾਂ ਹੋਰ ਕੁੜੀ ਫਸਾ ਲਈ, ਇਹਨੇ ਛੱਡਤੀ। ਜਦੋਂ ਜਨਾਨੀ ਕਹਦੇ ਨਾ ਕਿ ਮੈਂ ਬੰਦਾ ਛੱਡ ਦਿੱਤਾ, ਡੁੱਬ ਕੇ ਮਰ ਜਾਣਾ ਚਾਹੀਦਾ ਉਹਨੂੰ। ਜਨਾਨੀ ਐਵੇਂ ਨਹੀਂ ਛੱਡਦੀ ਫਿਰ। ਔਰ ਨਾਲੇ ਅਸੀਂ ਕਿਸੇ ਬੰਦੇ ਕਰਕੇ ਆਪਣਾ ਬੰਦਾ ਨਹੀਂ ਛੱਡਦੇ, ਇਹਨਾਂ ਦੇ ਬਿਹੇਵੀਅਰ ਕਰਕੇ ਛੱਡਦੇ ਹਾਂ। ਤਾਂ ਮੇਰੀ ਉਹ ਭੈਣੋ, ਇੱਦਾਂ ਕਿਹਾ ਕਰੋ ਕਿ ਅਸੀਂ ਛੱਡਤਾ, ਇਹ ਸਾਡੀ ਹੀ ਝੂਠ ਆ ਜਿਹੜੀ ਕੋਈ ਹੋਰ ਲੈ ਕੇ ਬੈਠੂਗੀ, ਉਹਨੂੰ ਕਹਿਣ ਵਾਲੇ ਬਣੋਗੇ ਤੁਸੀਂ ਕਿ ਸਾਡੀ ਝੂਠ ਸੰਭਾਲੀ ਫਿਰਦੀ ਆ। ਕੱਖ ਦੇ ਨਹੀਂ ਰਹਿ ਜਾਂਦੇ ਫਿਰ ਇਹ।
ਹੁਣ ਆਮ ਪ੍ਰਾਊਡ, ਮੈਂ ਪ੍ਰਾਊਡ ਫੀਲ ਕਰਦੀ ਹਾਂ ਕਿ ਮੈਂ ਛੱਡਿਆ। ਇੱਦਾਂ ਕਿਹਾ ਕਰੋ, ਠੀਕ ਆ? ਔਰ ਯੈਸ, ਅਸੀਂ ਕੋਈ ਖੇਡਣ ਦਾ ਸਮਾਨ ਨਹੀਂ ਹੈਗੀਆਂ, ਠੀਕ ਆ? ਇਹ ਸਰੀਰ ਇੱਕ ਖੇਡ ਖਿਡੌਣ ਦਾ ਸਮਾਨ ਨਹੀਂ ਹੈਗਾ, ਨਾ ਹੀ ਸਾਡੇ ਘਰ ਮਾਸੀਆਂ ਭੂਆਂ ਦੇ ਘਰ ਆ ਕਿ ਜਦੋਂ ਆ ਜਾਓ, ਰੋਟੀ ਪਾਣੀ ਖਾਓ, ਸਾਰਾ ਕੁਝ ਕਰੋ ਤੇ ਹਫਤਾ ਮੁੜ ਕੇ ਮੂੰਹ ਨਾ ਦਿਖਾਓ, ਤੇ ਜਦੋਂ ਆਪਣਾ ਸੈਕਸ ਦੀ ਲੋੜ ਆ ਉਦੋਂ ਤੁਸੀਂ ਮੈਸੇਜ ਕਰ ਦਿਓ, ਨਹੀਂ ਤਾਂ ਤੁਸੀਂ ਆਪਣੇ ਘਰ ਨੂੰ ਤੁਰ ਜਾਓ। ਅਸੀਂ ਇੱਥੇ ਸਰੀਰ ਯੂਜ਼ ਕਰਾਉਣ ਲਈ ਨਹੀਂ ਬੈਠੀਆਂ, ਆਪਣਾ ਆਪ ਯੂਜ਼ ਕਰਾਉਣ ਲਈ ਨਹੀਂ ਬੈਠੀਆਂ। ਸਾਡੀ ਇੱਕ ਸੈਲਫ ਰਿਸਪੈਕਟ ਆ, ਆਪਣੀ ਸੈਲਫ ਰਿਸਪੈਕਟ ਪਛਾਣੋ ਮੇਰੀਓ ਭੈਣੋ, ਠੀਕ ਆ? ਤੇ ਆਪਣੇ ਆਪ ਲਈ ਆਪਣੇ ਆਪ ਨੂੰ ਪਿਆਰ ਕਰੋ, ਆਪਣਾ ਸੱਜੋ ਫੱਬੋ, ਆਪਣਾ ਵਧੀਆ ਪਹਿਨੋ, ਖਾਓ। ਆਪਣੀ ਇੱਜ਼ਤ ਆਪਣੇ ਹੱਥ 'ਚ ਹੁੰਦੀ ਆ। ਇੱਦਾਂ ਦਾ ਬਿਹੇਵੀਅਰ ਰੱਖੋ ਕਿ ਤੁਹਾਨੂੰ ਕੋਈ ਘੂਰ ਤੱਕ ਨਾ ਸਕੇ, ਠੀਕ ਆ? ਬਸ ਮੈਂ ਇਹੀ ਗੱਲ ਕਰਨੀ ਸੀ। ਕੁਛ ਸਿੱਖੋ, ਇਹਨਾਂ ਦੀ ਪੈਂਪਰਿੰਗ ਕਰਨੀ ਬੰਦ ਕਰੋ, ਬੰਦ ਕਰ ਦਿਓ ਇਹਨਾਂ ਦੀ ਪੈਂਪਰਿੰਗ ਕਰਨੀ। ਕਿਸੇ ਤੇ ਅੰਨਾ ਵਿਸ਼ਵਾਸ ਕਰਨਾ ਬੰਦ ਕਰੋ, ਫਿਰ ਤੁਸੀਂ ਬਹੁਤ ਰੋਂਦੀਆਂ, ਲਾਸਟ ਟੁੱਟਦੀਆਂ। ਐਕਸਪੈਕਟੇਸ਼ਨਸ ਬੰਦ ਕਰ ਦਿਓ, ਠੀਕ।